ਸੋ ਪਾਈਏ ਸਫਲ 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 ਦਰਸ ਨੇ ਪਰਸਪਰਸ ਗੁਨਗਾਈ ਐ ਪਰਸਪਰਸ ਗੁਨਗਾਈ ਐ ਸਫਲ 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 ਦਰਸ ਨੇ ਪਰਸਪਰਸ ਗੁਨਗਾਈ ਐ ਪਰਸਪਰਸ ਗੁਨਗਾਈ ਐ ਪਰਸ ਪਰਸ ਗੁਨਗਾਈ ਐ ਰਾਚਕ ਨਾਮ ਨਾਟ ਚਾਤ ਰਾਚਕ ਨਾਮ ਨਾਟ ਚਾਤ ਨਾਮ ਜੱਜੇ ਜੱਜੇ ਜੱਜ ਤਕ ਨਾਮ ਜੱਜੇ ਜੱਜੇ ਨਾਮ ਜੱਜੇ ਜੱਜ ਤਕ ਨਾਮ ਜੱਜੇ ਨਾਮ ਜੱਜੇ ਨਾਮ ਤਰਤ ਤਤ ਸਿਉ ਮਿਲਿਆ ਸਤਿ ਸ੍ਰੀ ਅਕਾਲ ਮਿਲੀਏ ਹੀਰੇ ਹੀਰੇ ਫਧਾਈਏ ਹੀਰੇ ਹੀਰੇ ਫਧਾਈਏ ਹੀਰੇ ਹੀਰੇ ਫਧਾਈਏ ਜਾ ਚਤਨਾਮ ਜਾਚੇ ਜਾਚੇ ਚਤਨਾਮ ਗਾਟੇ ਜੱਜੇ ਨਾਮ ਜਾਚੇ ਜਾਚੇ ਜਾਤਨਾਮ ਜਾਚੇ ਜਾਚੇ ਨਾਮ ਜਾਚੇ ਜਾਚੇ ਜਾਤਨਾਮ ਜਾਚੇ ਜਾਚੇ ਚਤਨਾਮ ਜਾਚੇ ਜਾਚੇ ਨਾਮ ਜਾਤ ਮੰਗਣਾ ਤਾਂ ਸੱਚ ਇੱਕ ਜਿਸ ਤੁਸ ਦੇਵੇ ਆ ਜਿਸ ਤੁਸ ਦੇਵੇ ਆ ਚਿਤ ਖਾ ਦੇ ਮਨ ਤ੍ਰਿਪਤੀ ਏ ਨਾਨਕ ਸਾਹਿਬ ਦਾ ਨਾਨਕ ਸਾਹਿਬ ਜਾਤ ਚਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੰਜੂ ਰਾਖਾ ਭਰਾ ਤਾਕਾ ਕਿਨੋ ਵੱਡੋ ਕਲੂ ਮਹਸਾਕਾ ਨੌਵੇਂ ਪਾਤਸ਼ਾਹ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ਹੀਦੀ ਪਰਬ 350 ਸਾਲਾ ਸ਼ਤਾਬਦੀ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਵਸਦੀਆਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ ਨਾਲ ਹੀ ਸ਼ਹੀਦ ਭਾਈ ਮਤੀਦਾਸ ਜੀ ਸ਼ਹੀਦ ਭਾਈ ਸਤੀਦਾਸ ਜੀ ਸ਼ਹੀਦ ਭਾਈ ਦਿਆਲਾ ਜੀ ਉਹਨਾਂ ਦਾ ਵੀ ਸ਼ਹੀਦੀ ਪਰਬ ਸੰਗਤਾਂ ਮਨਾ ਰਹੀਆਂ ਨੇ ਸਾਹਿਬੇ ਕਮਾਲ ਦਸਮੀਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਮਨਾਰੀਆਂ ਨੇ ਅੱਜ ਗੁਰਦੁਆਰਾ ਕਿਲਾ ਮਰਗ ਸਾਹਿਬ ਵਿਖੇ ਵਿਯੰਤ ਸੰਗਤਾਂ 350 ਸਾਲਾ ਸ਼ਤਾਬ ਜਨ ਨੂੰ ਸਮਰਪਿਤ ਹਾਜ ਦੀਆਂ ਪਾਰੀਆਂ ਨੇ ਪਰਸੋਂ ਰੋਜ਼ ਤੋਂ ਲੈ ਕੇ ਤੁਰਕੀ ਬਾਣੀ ਆਈ ਤਨ ਸਗਲੀ ਚਿੰਤਾ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਅੱਜ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪੂਪਾਏ ਗਏ ਉਪਰੰਤ ਵਿਸ਼ੇਸ਼ ਸਮਾਗਮ ਹੋਏ ਜਿਸ ਦੇ ਵਿੱਚ ਭਾਈ ਪ੍ਰਦੀਪ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਉਹਨਾਂ ਨੇ ਸੰਗਤਾਂ ਨੂੰ ਇਲਾਹੀ ਬਾਣੀ ਦੇ ਹਰਜਸ ਕੀਰਤਨ ਦੇ ਨਾਲ ਜੋੜਨਾ ਕੀਤਾ ਹੈ ਅਤੇ ਭਾਈ ਸੁਖਵਿੰਦਰ ਸਿੰਘ ਪੰਘਾਲਾ ਕਥਾਵਾਚਕ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ੍ਰੀ ਅਮਰਸਾਹਬ ਤੋਂ ਵਿਸ਼ੇਸ਼ ਤੌਰ ਤੇ ਉਹਨਾਂ ਨੇ ਹਾਜ਼ਰੀ ਭਰੀ ਹੈ ਗੁਰਮਤਿ ਦੀਆਂ ਵਿਚਾਰਾਂ ਅਤੇ ਸੈਭ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਜੀਵਨ ਤੇ ਉਹਨਾਂ ਨੇ ਵਿਚਾਰ ਕੀਤੀ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੇ ਜੀਵਨ ਤੇ ਚਰਨਾ ਪਾ ਕੇ ਗੁਰੂ ਸਾਹਿਬ ਦੇ ਆਦਰਸ਼ਾਂ ਤੇ ਉਪਦੇਸ਼ਾਂ ਤੇ ਚੱਲਣ ਦਾ ਉਹਨਾਂ ਨੇ ਆਪਾਂ ਨੂੰ ਸਮਝਾਉਣਾ ਕੀਤਾ ਹੈ ਕਿ ਕਿਸ ਤਰ੍ਹਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੇ ਆਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ ਅੱਜ ਤਕਸ਼ਿਦ ਕੇਸਨੌਰ ਸਾਹਿਬ ਵਿਖੇ ਵਿਸ਼ੇਸ਼ ਸਮਾਗਮ ਹੋ ਰਿਹਾ ਹੈ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਿਆਨ ਸੰਗਤਾਂ ਉੱਥੇ ਵੀ ਹਾਜ਼ਰੀ ਭਰ ਰਹੀਆਂ ਨੇ ਇਸੇ ਤਰ੍ਹਾਂ ਹੀ ਪਟੰਡਾ ਸ਼ਹਿਰ ਦੀਆਂ ਸੰਗਤਾਂ ਨੇ ਅੱਜ ਇਸ ਭਾਵਨਾ ਸਥਾਨ ਤੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਵਿਸ਼ੇਸ਼ ਤੌਰ 'ਤੇ ਮਾਗਮ ਕਰਵਾਏ ਨੇ ਸਾਰੀਆਂ ਸੰਗਤਾਂ ਸਾਧੂ ਜੀ ਨਾਸਤ ਮਸਤ ਗੋਰੀਆਂ ਨੇ ਆਪਾਂ ਵੀ ਬਾਣੀ ਬਾਣੇ ਦੇ ਧਾਰਨੀ ਹੋ ਕੇ ਗੁਰੂ ਸਾਹਿਬ ਦੇ ਉਪਦੇਸ਼ਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ ਜੀ ਸਾਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਐਸੇ ਗੁਰੂ ਹਨ ਜਿਨ੍ਹਾਂ ਦੇ ਦਾਦਾ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸ਼ਹਾਦਤ ਦੇ ਜਾਨ ਪੀਤੇ ਅਤੇ ਸ਼ਾਂਤਮਈ ਸ਼ਹੀਦੀ ਦਿੱਤੀ ਅਤੇ ਉਹਨਾਂ ਤੋਂ ਬਾਅਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਜੋ ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ ਜਦੋਂ ਕਸ਼ਮੀਰੀ ਪੰਡਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਤਗੁਰੂ ਜੀ ਨੂੰ ਮਿਲਣ ਦੇ ਲਈ ਗਏ ਅਤੇ ਆਪਣੀ ਫਰਿਆਦ ਬੇਨਤੀ ਕੀਤੀ ਕਿ ਸਤਗੁਰੂ ਜੀ ਸਾਡਾ ਧਰਮ ਖਤਰੇ ਦੇ ਵਿੱਚ ਹੈ ਔਰੰਗਜ਼ੇਬ ਵਾਸਤਾ ਬਾਦਸ਼ਾਹ ਜੋ ਸਮੇਂ ਦੀ ਹਕੂਮਤ ਹੈ ਉਹ ਸਾਡਾ ਧਰਮ ਤਬਦੀਲ ਕਰਾਉਣਾ ਚਾਹੁੰਦਾ ਹੈ ਅਤੇ ਸਤਗੁਰੂ ਜੀ ਨੇ ਉਹਨਾਂ ਦੀ ਬੇਨਤੀ ਮੰਨ ਕੇ ਆਪਾ ਕੁਰਬਾਨ ਕਰਕੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਕੀਤੀ ਅਤੇ ਹਿੰਦੂ ਧਰਮ ਦੀ ਰੱਖਿਆ ਦੇ ਲਈ ਉਹ ਕਸ਼ਮੀਰੀ ਪੰਡਤਾਂ ਦੀ ਬੇਨਤੀ ਮੰਨ ਕੇ 사ਤਗੁਰੂ ਜੀ ਨੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਨਾਲ ਹੀ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਭਾਈ ਦਿਆਲਾ ਜੀ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਭਾਈ ਮਤੀਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ ਗਿਆ ਅਤੇ ਭਾਈ ਸਤੀਦਾਸ ਜੀ ਨੂੰ ਜਿਉਂਦੇ ਰੂਹ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ ਭਾਈ ਦਿਆਲਾ ਜੀ ਨੂੰ ਉਵਲ ਦੇ ਦੇਗ ਦੇ ਵਿੱਚ ਉਹ ਵਾਲ ਕੇ ਸ਼ਹੀਦ ਕੀਤਾ ਗਿਆ ਐਸੀ ਮਹਾਨ ਸ਼ਹਾਦਤ ਐਸੀ ਲਹਾਨੀ ਲਾਸਾਨੀ ਸ਼ਹਾਦਤ ਕਿਸੇ ਵੀ ਇਤਿਹਾਸ ਦੇ ਵਿੱਚ ਨਹੀਂ ਮਿਲਦੀ ਅਤੇ ਸਾਹਿਬਜ਼ਾਦਿਆਂ ਨੇ ਜੋ ਸਬਸਿਦੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਸੁਪੁੱਤਰ ਸਨ ਉਹਨਾਂ ਨੇ ਵੀ ਆਪਾ ਕਰਵਾਨ ਕਰਕੇ ਦੋ ਸਾਹਿਬਜ਼ਾਦੇ ਗੁਰਦਾਰਾਜ ਕਲ ਫਤਿਹਗੜ੍ਹ ਸਾਹਿਬ ਵਿਖੇ ਆਪਾਂ ਨਤਮਸਤਕੂਨਿਆਂ ਸ਼ਹੀਦਾਂ ਦੀ ਧਰਤੀ ਤੇ 8 ਮੇ ਸਰਹੰਦ ਦੇ ਸੂਬੇ ਨੇ ਉਹਨਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਸ਼ਹੀਦ ਕੀਤਾ ਆਦੇ ਚੰਕੌਰ ਸਾਹਿਬ ਦੀ ਜੰਗ ਦੇ ਵਿੱਚ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਐਸੇ ਮਹਾਨ ਸਤਿਗੁਰੂ ਜਿਨ੍ਹਾਂ ਦਾ ਕੋਈ ਸਾਨੀ ਨਹੀਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਪਾਉਣਾ ਸਿਖਾਇਆ ਅੱਜ ਸਾਰੇ ਧਰਮ ਉਹਨਾਂ ਦਾ ਸਤਿਕਾਰ ਕਰਕੇ ਜਿਸ ਤਰ੍ਹਾਂ ਦਿੱਲੀ ਦੇ ਲਾਲ ਕਿਲੇ ਤੇ ਵੀ ਅੱਜ ਬਸ਼ੀਸ਼ ਸਮਾਗਮ ਹੋ ਰਹੇ ਹਨ ਗੁਰਦਾਰਾ ਸੀਸਗੰਗ ਸਾਹਿਬ ਦਿੱਲੀ ਦੇ ਵਿੱਚ ਅਤੇ ਗੁਰਦਾਰਾ ਕਾਂਗ ਬਗੰਝ ਸਾਹਿਬ ਦਿੱਲੀ ਅਤੇ ਸ੍ਰੀ ਅਨੰਦਪੁਰ ਸਾਹਿਬ ਅਤੇ ਇੱਥੇ ਵੀ ਵਿਸ਼ੇਸ਼ ਸਮਾਗਮ ਵੱਖ-ਵੱਖ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਸੰਗਤਾਂ ਮਨਾਰੀਆਂ ਨੇ ਐਸੇ ਮਹਾਨ ਸਤਿਗੁਰੂ ਜਿਨ੍ਹਾਂ ਦੀ ਕੋਈ ਰੀਸ ਨਹੀਂ ਕਰ ਸਕਦਾ ਨਵੇਂ ਪਾਤਸ਼ਾਹ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਹੱਕਾਂ ਦੀ ਰਾਖੀ ਲਈ ਆਪਾ ਕਰਵਾਨ ਕੀਤਾ ਦੂਜਿਆਂ ਦੇ ਲਈ ਆਪਾਂ ਕੁਰਬਾਨ ਕੀਤਾ ਆਪਾਂ ਵੀ ਉਹਨਾਂ ਦੇ ਅਦਰਸ਼ਾਂ ਤੇ ਚੱਲੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ